ਪ੍ਰਮੋਟਰ ਵੀ ਆਏ ਹੋਏ ਨੇ ਅੱਜ, ਪਲੇਅਰ ਵੀ ਚੋਟੀ ਚੋਟੀ ਦੇ ਆ। ਆਓ ਕਹਿੰਦੇ ਲੁੱਤਰ ਕਬੱਡੀ ਪਾ ਰਿਹਾ ਹੈ ਕਿ ਦਿੜਬਾ ਪਿੰਡ
ਕਮਾਣਾ ਦਾ। ਆਓ ਵੇਖਦਾ ਵੀ ਇਸ ਵੇਲੇ ਬਘੇਲ ਸਿੰਘ ਦਾ ਪੁੱਤਰ, ਦੁਨੀਆ ਦਾ ਵੱਡਾ ਮੱਲ ਰਸ਼ੀਅਨ ਟੈਂਕ ਪਾ ਰਿਹਾ ਕਬੱਡੀ। ਆਓ ਪੰਡੋਰੀ ਵਾਲਾ ਪਿੰਦਾ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼ ਇਸ ਵੇਲੇ ਲੁੱਦਰ ਨੂੰ ਜਫਾ ਰੁੜਕੇ ਦੇ ਮੇਲੇ ਤੇ। ਆਓ ਲੈ ਵੇਖਦਾ ਵੀ ਇਸ ਵੇਲੇ ਪਿੰਦੇ ਨੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ, ਬੱਲੇ ਬੱਲੇ ਕਰਵਾ ਦਿੱਤੀ ਹੈ। ਅਗਲੀ
ਬਾਈ ਆਉਂਦਾ ਹੈ। ਲਓ ਸਾਹਮਣੇ ਕਹਿੰਦੇ ਮਾਲਾ ਗੋਬਿੰਦਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇੱਕ ਜ਼ਿਲ੍ਹੇ ਤਰਨ ਤਾਰਨ ਦਾ, ਇੱਕ ਕਹਿੰਦੇ ਪਿੰਦਾ ਪੰਡੋਰੀ ਇਸੇ ਇਲਾਕੇ ਦਾ, ਨਕੋਦਰ ਦੀਆਂ ਗੱਲਾਂ ਨੇ, ਇੱਕ ਫਰੀਦਕੋਟ ਦਾ, ਇੱਕ ਮਾਨਸਾ ਦਾ। ਆ ਚਾਰ ਜ਼ਿਲ੍ਹਿਆਂ ਦੇ, ਆਹ ਚਾਰ ਜ਼ਿਲ੍ਹਿਆਂ ਦੇ ਇਹ ਚਾਰ ਨੇ। ਇਹਦੇ ਬਾਰੇ ਅਮੜਿਆ
ਇਹ ਖੌਰੂ ਪਾਈ ਜਾਂਦਾ ਹੈ, ਜੱਫੇ ਲਾਈ ਜਾਂਦਾ ਸਾਹਮਣੇ ਗੋਬਿੰਦਪੁਰੀ ਹੈ। ਨਾਲੇ ਸੱਟ ਲੱਗੀ, ਰੁਮਾਲ ਬੰਨਿਆ, ਰੁਮਾਲ ਵੀ ਸਾਂਭਿਆ, ਡੌਲੇ ਵੀ ਫਰਕਾਏ ਹੈ।
ਮੇਲਾ ਉਹ ਕਹਿੰਦੇ ਨੰਗਲ ਅੰਬੀਆਂ ਦੇ ਵਿੱਚ ਚੌਵੀ ਨੂੰ ਖਡੂਰ ਸਾਹਿਬ ਆ, ਪੱਚੀ ਨੂੰ ਤਿੜਬੇ, ਛੱਬੀ ਨੂੰ ਡੱਫਰ, ਸਤਾਈ ਅਜੜਾਮ ਤੇ ਅਠਾਰਾਂ ਥੱਲੇ। ਆਓ ਕਹਿੰਦੇ ਦੋ ਤਰੀਕ ਮੁਠੱਡਿਆਂ ਦੇ ਵਿੱਚ ਮੇਲਾ।
ਦੋ ਤਰੀਕ ਮਠੱਡਿਆਂ ਦੇ ਕੱਪ ਦੀ ਭੱਜ। ਅੱਜ ਰੁੜਕੇ ਦੇ ਵਿੱਚ ਵੇਖਦਾ ਹੈ ਵੀ ਜੱਗੂ ਹਾਕਮ ਵਾਲੀਆ ਆਓ ਸਿਰਾ ਕਰਾਈ ਜਾਂਦਾ ਹੈ, ਐਨ ਬੱਲੇ ਬੱਲੇ ਕਰਵਾਈ ਜਾਂਦਾ ਹੈ ਹਾਕਮ ਵਾਲੀਆ ਜੱਗੂ ਇਸ ਵੇਲੇ ਐਨ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ।